ਆਸਟ੍ਰੇਲੀਆ ਤੋਂ ਇੱਕ ਰਿਪੋਰਟ ਆ ਰਹੀ ਹੈ। ਇਹ ਰਿਪੋਰਟ ਗੁਰਚਰਨ ਸਿੰਘ ਕਾਹਲੋਂ ਦੀ ਰਿਪੋਰਟ ਹੈ, ਜਿਹੜੀ ਕਿ ਟ੍ਰਿਬਿਊਨ ਦੇ ਵਿੱਚ ਹੀ ਪ੍ਰਕਾਸ਼ਿਤ ਹੋਈ ਹੈ। ਇਸ ਦੇ ਮੁਤਾਬਕ ਇਸ ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਖਾਲਸਾ ਏਡ ਤੋਂ ਸਿਡਨੀ ਦੇ ਇੱਕ ਗੁਰਦੁਆਰੇ ਦੀ ਕਮੇਟੀ ਨੇ $40,000 ਵਾਪਸ ਮੰਗੇ ਹੈ। ਦਰਅਸਲ ਇਹ ਫੰਡ ਜਿਹੜਾ ਸੀ, ਉਹ ਗੁਰਦੁਆਰਾ ਕਮੇਟੀ ਨੇ 2019 ਚ ਜਦੋਂ ਹੜ੍ਹ ਆਏ ਹੈ, ਉਦੋਂ ਖਾਲਸਾ ਏਡ ਰਾਹੀਂ ਭੇਜਿਆ ਸੀ। ਸੋ ਹੁਣ ਉਹ ਪੈਸਾ ਵਾਪਸ ਮੰਗਿਆ ਜਾ ਰਿਹਾ। ਆਸਟ੍ਰੇਲੀਆ ਤੋਂ ਜਿਹੜੀ ਇਹ ਰਿਪੋਰਟ ਆ ਰਹੀ ਹੈ, ਉਸ ਦੇ ਵਿੱਚ ਗੁਰਚਰਨ ਸਿੰਘ ਕਾਹਲੋਂ ਹੋਣਾਂ ਨੇ ਦਾਅਵਾ ਕੀਤਾ ਹੈ ਕਿ ਖਾਲਸਾ ਏਡ ਕੋਲ ਪੰਜਾਬ ਜਾਂ ਭਾਰਤ ਦੇ ਵਿੱਚ ਚੈਰਿਟੀ ਦਾ ਪੈਸਾ ਲਿਆਉਣ ਦੀ ਲੋੜੀਂਦੀ ਪ੍ਰਵਾਨਗੀ ਨਹੀਂ ਹੈ। ਵੈਸੇ ਭਾਰਤ ਔਰ ਭਾਰਤ ਤੋਂ ਬਾਹਰ ਬਹੁਤ ਸਾਰੀਆਂ ਸੰਸਥਾਵਾਂ ਤੇ ਵਿਅਕਤੀ ਜਿਹੜੇ ਨੇ, ਉਹ ਹੜ੍ਹਾਂ ਦੇ ਨਾਂ ਤੇ ਫੰਡ ਇਕੱਠਾ ਕਰ ਰਹੇ ਆ। ਇਹ ਫੰਡ ਜਿਹੜਾ ਹੈ ਨਿੱਜੀ ਤੌਰ ਤੇ ਵੀ ਇਕੱਠਾ ਕੀਤਾ ਜਾ ਰਿਹਾ, ਇਹ ਫੰਡ ਜਿਹੜਾ ਆਨਲਾਈਨ ਵੀ ਇਕੱਠਾ ਕੀਤਾ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਨੇ ਅਜੇ 2 ਦਿਨ ਪਹਿਲਾਂ ਹੀ ਇੱਕ ਸੰਸਥਾ ਇੰਡੀਅਨ ਐਡਵਰਟਾਈਜ਼ਿੰਗ ਏਜੰਸੀ ਦੇ ਵੱਲੋਂ ਕੀਤੀ ਜਾ ਰਹੀ ਉਗਰਾਹੀ ਦੇ ਉੱਤੇ ਵੀ ਸਵਾਲ ਖੜ੍ਹੇ ਕੀਤੇ ਸੀ। ਇਹ ਇੱਕ ਆਨਲਾਈਨ ਜਿਹੜੀ ਹੈ ਫੰਡ ਪੰਜਾਬ ਦੇ ਹੜ੍ਹਾਂ ਵਾਸਤੇ ਮੰਗ ਰਹੀ ਹੈ, ਪਰ ਇਹ ਪੈਸਾ ਜਿਹੜਾ ਹੈ ਪੰਜਾਬ ਸੀਐਮ ਰਾਹਤ ਫੰਡ ਦੇ ਵਿੱਚ ਆਉਣ ਦੀ ਬਜਾਏ ਇਹ ਪੈਸਾ ਜਿਹੜਾ ਹੈ ਪੀਐਮ ਰਾਹਤ ਫੰਡ ਲਈ ਮੰਗਿਆ ਜਾ ਰਿਹਾ। ਸੋ ਕੇਂਦਰ ਸਰਕਾਰ ਦੇ ਫੰਡਾਂ ਲਈ ਇਹ ਪੈਸਾ ਮੰਗਿਆ ਜਾ ਰਿਹਾ। ਸੋ ਇਸ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਸਵਾਲ ਖੜ੍ਹੇ ਕੀਤੇ ਸੀ।